ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹਾ ਇਸ ਪਿੰਡ ਨੂੰ ਪੈਂਦਾ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਦੋਸਤੋ ਇਹ ਪਹਿਲਾ ਪਿੰਡ ਹੈ ਢਿੱਲਵਾਂ ਕਲਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੋਸਟਲੀ ਗਾਵਾਂ ਤੁਹਾਨੂੰ ਦਿਖਾਈਆਂ ਵਿਕਰੀ ਵਾਲੀਆਂ, ਪਰ ਅੱਜ ਦੋ ਹੀਫਰ, ਦੋ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ। ਆਪਾਂ ਇਹਨਾਂ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਭਾਵੇਂ ਘੱਟ ਕੀਮਤ ਦਾ, ਭਾਵੇਂ ਵੱਧ ਕੀਮਤ ਦਾ, ਤੁਹਾਡੀ ਜੇਬ ਦੇ ਵਿੱਚੋਂ ਪੈਸਾ ਇਨਵੈਸਟ ਹੋਣਾ ਤਾਂ ਚੀਜ਼ ਤਸੱਲੀ ਕਰਕੇ ਖਰੀਦੀ ਜਾਵੇ, ਉਹ ਜ਼ਿਆਦਾ ਚੰਗਾ ਹੁੰਦਾ। ਆਪਾਂ ਗੱਲਬਾਤ ਕਰਾਂਗੇ। ਹਾਈਟ ਲੈਂਥ ਜਿਵੇਂ ਪਹਿਲੇ ਨੰਬਰ ਤੇ ਡੱਬੀ ਵੱਛੀ ਦੇਖ ਸਕਦੇ ਹੋ, ਫੁੱਲ ਬਾਡੀ weight ਹੈ, ਗੱਭਣ ਹੋਣ ਵਾਲੀ ਹੈ। ਇੱਥੋਂ ਤੱਕ ਵੀ ਕਹਿ ਦੂੰਗਾ ਵੀ ਬਾਕੀ ਤਾਂ ਇਹ ਛੋਟੀ ਉਮਰ ਦੀਆਂ ਵੱਛੀਆਂ, ਦੰਦਾਂ ਬਾਰੇ ਬਾਈ ਆਪਾਂ ਨੂੰ ਦੱਸੂਗਾ, ਪਰ ਜੇ ਕੋਈ ਵੀਰ ਚੈੱਕ ਕਰਵਾਉਣਾ ਚਾਹਵੇ ਤਾਂ ਬੇਸ਼ੱਕ ਅੰਦਰੋਂ ਇਹਨਾਂ ਨੂੰ ਤੁਸੀਂ ਚੈੱਕ ਕਰਵਾ ਕੇ ਵੀ ਲੈ ਜਾਓ। ਸੋ ਕਿਉਂਕਿ ਜਿਹੜੀ ਚੀਜ਼ ਖਰੀਦਦੇ ਹੋ, ਜਿਵੇਂ ਪਹਿਲਾਂ ਮੈਂ ਕਿਹਾ ਵੀ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ। ਆਓ ਡਿਟੇਲ ਪੁੱਛੀਏ, ਫਿਰ ਤੋਰਦੇ ਹਾਂ। ਲੱਖੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੱਖੇ ਬਾਈ, ਅੱਜ ਦੋ ਵਹਿੜਾਂ ਆਪਾਂ ਵਿਕਾਊ ਕੀਤੀਆਂ, ਦੰਦੋਂ ਕਿਵੇਂ ਇਹ?
ਹਾਂਜੀ ਹਾਂਜੀ, ਦੋ ਵੱਛੀਆਂ। ਇਹ ਖੀਰੀਆਂ ਜੀ ਦੋਨੇ।
ਦੋਨੇ ਖੀਰੀਆਂ ਦੰਦ ਆਪਾਂ ਵੀਡੀਓ 'ਚ ਦਿਖਾ ਦਿਆਂਗੇ ਇਹਨਾਂ ਦੇ।
ਕਨਫਰਮ। ਹਾਂਜੀ, ਦਿਖਾ ਦਾਂਗੇ ਜੀ।
ਠੀਕ ਹੈ। ਅੱਛਾ, ਮੈਂ ਇੱਕ ਗੱਲ ਵੈਸੇ ਹੀ ਐਡ ਕਰਤੀ ਤੇਰੇ ਪੁੱਛਣ ਤੋਂ ਬਿਨਾਂ ਵੀ, ਜੇ ਕੋਈ ਵੀਰ ਚੈੱਕ ਕਰਵਾਉਣਾ ਚਾਹਵੇ ਕਰਵਾ ਸਕਦਾ।
ਆਪਾਂ ਨੂੰ ਕੋਈ ਚੱਕਰ ਨਹੀਂ, ਸੌਦਾ ਕਰਿਆ ਉਹਦਾ ਡਾਕਟਰ ਲੈ ਕੇ ਚੈੱਕ ਕਰਾ ਕੇ ਲੈ।
ਠੀਕ ਹੈ। ਵੈਸੇ ਇਹ ਖਾਲੀ ਹੈ ਦੋਨੇ ਇਸ ਟਾਈਮ?
ਖਾਲੀ ਹੈ ਜੀ, ਦੋਨੇ ਖਾਲੀ ਹੈ।
ਕੀ ਰੇਟ ਰਹਿਣਾ ਇਹਨਾਂ ਦਾ ਬਾਈ?
ਰੇਟ ਜੋੜੇ ਦਾ ਪੈਂਹਠ ਹਜ਼ਾਰ ਦੀਆਂ ਦੇ ਦਾਂਗੇ ਜੀ।
ਹੂੰ
ਆਹ ਕੱਲੀ ਅਠਾਈ ਦੀ, ਅਠੱਤੀ ਦੀ ਹੈ।
ਉਹ ਅਠੱਤੀ ਦੀ ਹੈ ਜਿਹੜੀ ਡੱਬੀ ਹੈ ਤੇ ਇਹ ਅਠਾਈ ਦੀ ਹੈ, ਜੇ ਕੱਲੀ ਕੱਲੀ ਖਰੀਦਦੇ ਹੋ, ਤੇ ਜੇ ਇਕੱਠੀਆਂ ਖਰੀਦਦੇ ਹੋ ਤਾਂ ਪੈਂਹਠ ਹਜ਼ਾਰ ਦਾ ਜੋੜ।
ਹਾਂਜੀ ਇਹ ਹਾਂਜੀ ਹਾਂਜੀ, ਪੈਂਹਠ ਹਜ਼ਾਰ ਦਾ ਜੋੜਾ ਦੇ ਦਾਂਗੇ।
ਤੋਰ ਦੇ ਕੇ ਕਰਕੇ ਬਾਈ, ਪਹਿਲਾਂ ਕਾਲੀ ਤੋਰ ਦੇ। ਸੋ ਦੋਸਤੋ ਇਹ ਦੋਨੇ ਵੱਛੀਆਂ ਖੀਰੀਆਂ, ਕੱਲੀ ਕੱਲੀ ਦੀ ਕੀਮਤ ਜਿਵੇਂ ਕਾਲੀ ਵੱਛੀ ਹੈ ਇਹ ਇਹਦੀ ਕੀਮਤ ਅਠਾਈ ਹਜ਼ਾਰ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਚਮਕ ਚੰਗੀ ਹੈ, ਬਾਕੀ ਜੋ ਸਟਰਕਚਰ ਉਹ ਵੀਡੀਓ 'ਚੋਂ ਤੁਰਦੀ ਤੁਸੀਂ ਦੇਖ ਰਹੇ ਹੋ। ਦੰਦ ਤੁਹਾਨੂੰ ਵੀਡੀਓ 'ਚ ਕਨਫਰਮ ਕਰ ਦੇਣੇ ਆ। ਉਹ ਦੋਸਤੋ ਕਨਫਰਮ ਖੀਰੀ ਵੱਛੀ। ਠੀਕ ਹੈ ਬਾਈ। ਸੋ ਇਹ ਖੀਰੀ ਵਹਿੜ ਆ ਦੋਸਤੋ, ਬਾਕੀ ਤੁਸੀਂ ਵੀਡੀਓ 'ਚ ਦੰਦ ਦੇਖ ਲਏ ਹੋਣਗੇ, ਜੇ ਬਾਈ ਚਾਂਸ ਕਿਸੇ ਵੀਰ ਨੂੰ ਨਹੀਂ ਕਲੀਅਰ ਦਿਸੇ ਤਾਂ ਉਹ ਆ ਕੇ ਵੀ ਵੱਛੀ ਨੂੰ ਦੇਖ ਲੂਗਾ। ਸੋ ਹਜੇ ਇਹ ਖੀਰੀ ਵੱਛੀ, ਕੀਮਤ ਅਠਾਈ ਹਜ਼ਾਰ ਹੈ, ਸਟਰਕਚਰ ਤੁਹਾਡੇ ਸਾਹਮਣੇ ਹੈ। ਐਸੇ ਦਸੰਬਰ 'ਚ ਏ ਆਈ ਦੇ ਯੋਗ ਹੈ। ਇਹ ਤੋਂ ਬਾਅਦ 'ਚ ਇੱਕ ਡੱਬੀ ਵੱਛੀ, ਫੁੱਲ ਬਾਡੀ weight, ਪੂਰਾ ਵਜ਼ਨ ਹੈ ਇਸ ਵੱਛੀ ਦਾ। ਰੰਗ ਬਹੁਤ ਸੋਹਣਾ ਦੋਸਤੋ, ਫੇਸ ਦੀ ਬਿਊਟੀ ਚੰਗੀ ਹੈ, ਢਾਂਚਾ ਵੀਡੀਓ 'ਚੋਂ ਕਲੀਅਰ ਹੈ।
ਸੋ ਬਣਾਵਟ ਵੱਛੀ ਦੀ ਤੁਸੀਂ ਦੇਖ ਸਕਦੇ ਹੋ। ਦੰਦ ਇਹਦੇ ਵੀ ਤੁਹਾਨੂੰ ਵੀਡੀਓ 'ਚ ਹੀ ਦਿਖਾ ਦੇਣੇ ਆ। ਸੋ ਦੋਨਾਂ ਦੇ ਦੰਦ ਵੀਡੀਓ 'ਚ ਹੋਣਗੇ ਜਿਹੜੇ ਅਸੀਂ ਕਲੀਅਰ ਕਰਾਂਗੇ। ਤੇ ਇਹਦੀ ਡਿਮਾਂਡ ਅਠੱਤੀ ਹਜ਼ਾਰ ਹੈ। ਸੰਭੀ ਸੰਭਾਈ ਵਹਿੜ ਆ ਦੋਸਤੋ ਇਹ ਕਰਮਾਂ ਵਾਲੀ। ਤੁਸੀਂ ਏ ਆਈ ਕਰਾਓ ਤੇ ਉਦੋਂ ਬਾਅਦ 'ਚ ਗੱਭਣ ਨਿਕਲੇ ਤਾਂ ਚੰਗੀ ਰਕਮ ਦੇ ਉੱਤੇ ਵਿਕਣ ਵਾਲੀ ਹੈ ਤਿਆਰ ਹੋ ਕੇ। ਉਹ ਬਾਕੀ ਸਮਝ ਤੁਹਾਡੀ ਕੰਮ ਕਰੂਗੀ ਇੱਥੇ ਵੀ ਤੁਸੀਂ ਪਸ਼ੂ ਜਿਹੜਾ ਖਰੀਦਣਾ।
ਬਸ ਸੀਮਨ ਦੋਨੇ ਲੈਣ ਵਾਲੀਆਂ ਹੀ ਆ ਜੀ।
ਸਹੀ ਹੈ ਬਈ। ਇਹਦੇ ਦੰਦ ਵਿਖਾ ਦਈਏ ਲੱਖੇ।
ਹਾਂਜੀ।
ਸੋ ਦੰਦ ਇਹਦੇ ਵੀ ਦੋਸਤੋ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ। ਸੋ ਕਨਫਰਮ ਖੀਰੀ ਹੈ ਹਜੇ, ਦੰਦ ਜਿਹੜੇ ਉਹ ਖੀਰੇ ਇਹਦੇ ਖੜੇ ਆ। ਸੋ ਇਹ ਵੱਛੀ ਦੱਸੋ ਇਹਦੀ ਕੀਮਤ ਅਠੱਤੀ ਹਜ਼ਾਰ ਬਾਈ ਨੇ ਰੱਖੀ ਹੈ ਤੇ ਨਾਲ ਜਿਹੜੀ ਵੱਛੀ ਉਹਦੀ ਕੀਮਤ ਅਠਾਈ ਹਜ਼ਾਰ ਹੈ। ਜੋੜਾ ਵਿਕਾਊ ਹੈ, ਪੈਂਹਠ ਹਜ਼ਾਰ ਜੋੜੇ ਦੀ ਡਿਮਾਂਡ ਹੈ। ਕੱਲੀ ਕੱਲੀ ਦਾ ਰੇਟ ਤੁਹਾਨੂੰ ਨਾਲ ਦੱਸਤਾ ਹੈ। ਬਾਕੀ ਪਸ਼ੂ ਜਿਹੜਾ ਖਰੀਦਣਾ ਹੁੰਦਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ। ਨੰਬਰ ਸਕਰੀਨ ਉੱਤੇ ਬਾਈ ਦਾ ਲਗਾਤਾਰ ਚੱਲ ਰਿਹਾ, ਇਸੇ ਨੰਬਰ ਤੇ ਕਾਲ ਤੁਸੀਂ ਕਰੋਗੇ। ਜ਼ਿਆਦਾਤਰ ਦੁੱਧ ਵਾਲੀਆਂ ਗਾਵਾਂ ਦਿਖਾਈ ਦੀਆਂ, ਪਰ ਨਾਲ ਕਦੇ ਕਦੇ ਵੱਛੀਆਂ ਵੀ ਇੱਥੇ ਆ ਜਾਇਆ ਕਰਨਗੀਆਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਰਵਾਂਗੇ। ਧੰਨਵਾਦ।